ਦੀਵਾਲੀ ਨੇੜੇ ਆ ਗਈ ਹੈ, ਪਟਾਕਿਆਂ ਦੀ ਲੋੜ ਪੈਣੀ ਹੈ, ਪਟਾਕੇ ਵਜਾਉਣੇ ਆ, ਦੀਵਾਲੀ ਮਨਾਉਣੀ ਹੈ ਤੇ ਕੁਰਾਲੀ ਸ਼ਹਿਰ ਦੇ ਵਿੱਚ ਆਪਾਂ ਜਾਣਾ ਜੱਸੀ ਫਾਇਰ ਵਰਕਸ। ਸੋ ਇਹ ਕੁਰਾਲੀ ਤੋਂ ਰੋਡ ਆ ਰਹੀ ਹੈ ਜੀ ਇੱਧਰੋਂ ਤੇ ਇਹ ਇੱਧਰ ਜਾ ਰਹੀ ਹੈ ਜੀ ਮੋਰਿੰਡੇ ਨੂੰ, ਤੇ ਆਪਾਂ ਹੁਣ ਇੱਧਰ ਨੂੰ ਮੁੜਨਾ ਹੈ ਜੀ। ਇਹ ਬਡਾਲੀ ਰੋਡ ਹੈ, ਇਹ ਬਡਾਲੀ ਰੋਡ ਤੇ ਮੁੜ ਕੇ ਅੱਗੇ ਦੁਕਾਨ ਹੈ। ਆਜੋ ਆਪਾਂ ਚੱਲਦੇ ਹਾਂ ਅੱਗੇ, ਦੁਕਾਨ ਦਿਖਾਉਂਦੇ ਹਾਂ। ਇਹ ਬਡਾਲੀ ਰੋਡ ਹੈ ਜੀ। ਹੁਣ ਆਪਾਂ ਬਸ ਆਹ ਦੁਕਾਨ ਨੇੜੇ ਹੀ ਆ ਗਈ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਹੈ ਜੱਸੀ ਫਾਇਰ ਵਰਕਸ, ਜੱਸੀ ਫਾਇਰ ਵਰਕਸ। ਸੋ ਇਹ ਦੁਕਾਨ ਹੈ, ਪਟਾਕੇ ਲੈਣੇ ਹੈ ਤਾਂ ਸਸਤੇ ਵੀ ਮਿਲਦੇ ਆ ਇਹਨਾਂ ਕੋਲ। ਆਪਾਂ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਹੋਰ ਠੀਕ ਹੈ ਜੀ? ਤੇ ਆਹ ਦੇਖੋ ਜੀ, ਇਹ ਦੁਕਾਨ ਹੈ। ਇਹ ਇਹਨਾਂ ਦੇ ਦੇਖੋ ਕਿੰਨੇ, ਵਾਹ ਜੀ ਵਾਹ, ਪਟਾਕੇ ਪਟਾਕੇ। ਉਹ ਬੱਲੇ ਬੱਲੇ, ਕੈਰੋਂ ਸਾਹਿਬ, ਹਾਂ, ਤੁਸੀਂ ਪਹੁੰਚੇ ਹੋ?
ਹਾਂਜੀ, ਹਾਂਜੀ।
ਓ ਵਾਹ ਜੀ ਵਾਹ, ਵਾਹ ਜੀ।
ਸ਼ਹਿਰ ਹੈ ਬਾਈ, ਪਹੁੰਚਣਾ।
ਹਾਂਜੀ, ਹਾਂਜੀ, ਹਾਂ। ਹਾਂਜੀ ਜੱਸੀ ਜੀ, ਪਟਾਕਿਆਂ ਦਾ ਕੰਮ ਹੈ, ਹੁਣ ਸੀਜ਼ਨ ਸ਼ੁਰੂ ਹੋ ਗਿਆ, ਦੀਵਾਲੀ ਆ ਗਈ, ਤੇ ਕੁਝ ਦਿਖਾ ਦਿਓ।
ਆ ਜਾਓ, ਬਿਲਕੁਲ। ਬਹੁਤ ਤਰ੍ਹਾਂ ਦੀ ਫੁੱਲਝੜੀ ਹੈ।
ਓਕੇ।
ਘੱਟੋ ਘੱਟ ਸਾਡੇ ਕੋਲ ਜਿਹੜੀ ਫੁੱਲਝੜੀ ਦੀ ਵੈਰਾਈਟੀ ਹੈਗੀ ਹੈ ਭਾਜੀ, ਇਹ ਸਾਰੀ ਫੁੱਲਝੜੀ ਫੁੱਲਝੜੀ ਹੈ। 35 ਤੋਂ 40 ਤਰ੍ਹਾਂ ਦੀ ਫੁੱਲਝੜੀ ਮਿਲ ਜਾਊਗੀ।
ਜੀ।
ਐਦਾਂ ਹੀ 35-40 ਤਰ੍ਹਾਂ ਦੀ ਤੁਹਾਨੂੰ ਚੱਕਰੀ ਮਿਲ ਜਾਏਗੀ।
ਹਾਂਜੀ।
ਐਦਾਂ ਹੀ ਭਾਜੀ ਘੱਟੋ ਘੱਟ 35-40 ਤਰ੍ਹਾਂ ਦਾ ਤੁਹਾਨੂੰ ਸਾਡੇ ਕੋਲ ਬੁਲਟ ਮਿਲ ਜਾਏਗਾ, ਮਤਲਬ ਕਿ ਮਿੰਨੀ ਬੁਲਟ ਲੈ ਕੇ ਬਿਗ ਬੁਲਟ, 315, ਕਾਰਗਿਲ, ਪਰਮਾਣੂ, ਤੁਹਾਨੂੰ ਸਾਰੇ ਮਿਲ ਜਾਣਗੇ, ਮਾਈਕਰੋ ਫਿਊਜ਼ ਵਾਲੇ ਸਾਰੇ ਮਿਲ ਜਾਣਗੇ।
ਜੀ।
ਐਦਾਂ ਹੀ ਤੁਹਾਨੂੰ ਭਾਜੀ ਹਾਈਡਰੋ ਮਿਲ ਜਾਏਗਾ, ਤੁਸੀਂ ਦੇਖ ਸਕਦੇ ਹੋ ਹਾਈਡਰੋ, ਆਹ ਵੀ ਹਾਈਡਰੋ ਪਏ ਜੀ, ਇਹ ਵੀ ਹਾਈਡਰੋ ਆ, ਇਹ ਵੀ ਹਾਈਡਰੋ। ਸਾਡੇ ਕੋਲ ਭਾਜੀ ਜਿਹੜਾ ਮੇਨ ਹੈਗਾ ਨਾ, ਉਹ ਹੋਲਸੇਲ ਦਾ ਕੰਮ ਹੈਗਾ।
ਹਾਂਜੀ, ਹਾਂਜੀ।
ਸਾਡੇ ਕੋਲ ਦੂਰੋਂ ਦੂਰੋਂ ਬੰਦੇ ਆਉਂਦੇ ਆ ਸਮਾਨ ਦੇ ਲੈਣ ਲਈ, ਕਿਉਂਕਿ ਜੇ ਅਸੀਂ ਉਹਨਾਂ ਨੂੰ ਕਹਿ ਲਓ ਵੀ ਜਿੱਦਾਂ ਲੋਕੀ ਕੀ ਕਰਦੇ ਆ, ਕਹਿਣ ਨੂੰ ਹੋਲਸੇਲ ਹੁੰਦਾ ਪਰ ਦਿੰਦੇ ਆ ਰਿਟੇਲ ਦੇ ਵਿੱਚ। ਸਾਡੇ ਕੋਲ ਕੋਈ 10,000 ਦਾ ਆ ਜਾਵੇ, ਕੋਈ 5000 ਦਾ, ਕੋਈ 50,000 ਦਾ, ਪਰ ਦਿੰਦੇ ਅਸੀਂ ਇੱਥੇ ਹੀ ਆ, ਕੋਈ ਆਨਲਾਈਨ ਸਾਡਾ ਕੰਮ ਨਹੀਂ ਹੈਗਾ।
ਜੀ।
ਅਗਲੇ ਨੂੰ ਚੀਜ਼ ਦਿਖਾਈ ਦੀ ਹੈ, ਵੈਰਾਈਟੀ ਦਿਖਾਈ ਦੀ ਹੈ, ਪਸੰਦ ਕਰਦਾ ਅਗਲਾ ਲੈ ਜਾਂਦਾ। ਉਸ ਤੋਂ ਬਾਅਦ ਕੋਰੀਅਰ ਕਰਾਉਣਾ ਕਿਸੇ ਨੇ, ਕੁਛ ਕਰਾਉਣਾ, ਉਹ ਹੋ ਜਾਂਦਾ ਹੈਗਾ ਜੀ।
ਜੀ।
100 ਸ਼ਾਟ, 120 ਸ਼ਾਟ, 30 ਸ਼ਾਟ, ਬਹੁਤ ਵੈਰਾਈਟੀ ਹੈ। ਤਿੰਨ ਪੀਸ ਵਾਲੀ ਪਾਈਪਾਂ ਦੀ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਘੱਟੋ ਘੱਟ ਇਹ ਤਿੰਨ ਪੀਸ ਪਾਈਪ ਹੁੰਦੀ ਹੈ ਮੇਰੇ ਵੀਰ ਜੀ, ਜਿਹੜੀ ਕਿ 160-65 ਰੁਪਏ ਤੋਂ ਸਟਾਰਟਿੰਗ ਹੋ ਕੇ ਭਾਜੀ ਅੱਗੇ ਬਹੁਤ ਤਰ੍ਹਾਂ ਦੀ ਪਈ ਹੈ, ਸਾਡੇ ਕੋਲ ਵੈਰਾਈਟੀ ਆ।
ਜੀ।
ਇਹ ਵੈਰਾਈਟੀ ਤਾਂ ਰੱਖਣੀ ਪੈਂਦੀ ਹੈ ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦਾ ਕਸਟਮਰ ਹੈਗਾ, ਜਿਹੜਾ ਚਲਾਉਣ ਵਾਲਾ ਵੀ ਹੈਗਾ ਤੇ ਵੇਚਣ ਵਾਲਾ ਵੀ ਹੈਗਾ, ਤੇ ਸਾਡੇ ਰੇਟ ਇੱਕ ਹੀ ਆ ਦੋਨਾਂ ਨੂੰ, ਕੋਈ ਇੱਦਾਂ ਦਾ ਕੋਈ ਫਰਕ ਨਹੀਂ ਹੈਗਾ ਕਿਸੇ ਨੂੰ ਵੀ।
ਓਕੇ।
ਕਿਸੇ ਨੂੰ ਕੋਈ ਘਰ ਦੇ ਲਈ ਲੈ ਕੇ ਜਾਣਾ ਜਾਂ ਚਲਾਉਣਾ ਜਾਂ ਵੇਚਣਾ, ਕੁਝ ਵੀ ਕਰਨਾ ਹੈਗਾ, ਉਹ ਸਾਰੇ ਸੇਮ ਹੈਗੇ ਵੀਰ ਜੀ।
ਓਕੇ, ਤੇ ਇੱਕ ਵਾਰ ਨੰਬਰ ਵੀ ਦੱਸ ਦਿਓ ਆਪਣਾ।
ਬਿਲਕੁਲ, ਬਿਲਕੁਲ। ਤੁਸੀਂ ਆਉਣ ਦੇ ਲਈ ਭਾਜੀ ਮੇਰੇ ਇੱਕ ਨੰਬਰ ਦੇ 9815585055 ਦੇ ਉੱਤੇ WhatsApp ਦੇ ਉੱਤੇ ਹਾਈ ਕਰੋ, ਤੁਹਾਨੂੰ ਲੋਕੇਸ਼ਨ ਆ ਜਾਏਗੀ ਸਾਰੀ ਮੇਰੀ ਦੁਕਾਨ ਦੇ ਉੱਤੇ। ਕਈ ਵਾਰ ਬੰਦਾ ਬਿਜ਼ੀ ਹੁੰਦਾ, ਫੋਨ 'ਚ, ਪਰ WhatsApp ਤੇ ਹਾਈ ਕਰੋ, ਲੋਕੇਸ਼ਨ ਆ ਜਾਏਗੀ। ਕੁਰਾਲੀ ਸ਼ਹਿਰ ਹੈ, ਜ਼ਿਲ੍ਹਾ ਮੋਹਾਲੀ, ਨੀਅਰ ਚੰਡੀਗੜ੍ਹ ਵੀਰ ਜੀ।